ਇਥੇ ਇਹਨਾਂ ਨੂੰ ਫੋਨ ਆਇਆ ਇਹਨਾਂ ਦੇ ਭਰਾ ਦਾ ਵੱਡੇ ਦਾ ਵੀ ਘਰ ਦੇ ਵਿੱਚ ਚੰਗਿਆੜੇ ਵਗੈਰਾ ਲੱਗੇ ਆ ਤੇ ਸ਼ਾਰਟ ਹੋ ਰਹੀ ਆ ਤੇ ਜਦੋਂ ਅਸੀਂ ਭੱਜੇ ਆਏ ਤੇ ਰਾਹ ਚੋਂਦਿਆ ਮੈਂ ਇਹਨੂੰ ਪੁੱਛਿਆ ਵੀ ਕੀ ਗੱਲ ਕਿੰਨਾ ਮੈਂ ਸਾਰੀਆਂ ਚੀਜ਼ਾਂ ਬੰਦ ਕੀਤੀਆਂ ਇੱਕਲੀ LED ਚੱਲਦੀ ਰਹੀ ਸੀ ਤੇ ਜਿੱਥੋਂ ਡਾਊਟ ਜਾਂਦਾ ਵੀ LED ਦਾ ਸ਼ਾਰਟ ਹੀ ਸ਼ਾਰਟ ਹੋ ਗਿਆ ਵਾ ਤੇ ਉਹਦੇ ਨਾਲ ਜੋ ਅੰਦਰ ਉਹਨਾਂ ਦਾ ਟੀਮਤੀ ਸਮਾਨ ਹੀ ਬੈੱਡ ਸੋਫੇ ਮਨ ਲੱਗੀ ਕੋਈ ਵੀ ਚੀਜ਼ ਨਹੀਂ ਬਚੀ ਉਹਨਾਂ ਦਾ ਪੈਸਾ ਤੇ ਲਾ ਸਭ ਕੁਝ ਮਿੱਟੀ ਹੋ ਗਿਆ ਹਰ ਇੱਕ ਚੀਜ਼ ਮਿੱਟੀ ਹੋ ਗਈ ਆ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਰੋਟੀ ਗੱਡੀ ਦਾ ਕਾਬੂ ਨੂੰ ਪਾਇਆ ਗਿਆ ਉਸ ਤੋਂ ਬਾਅਦ ਵੱਡੀ ਫਾਇਰ ਬ੍ਰਿਗੇਡ ਮਗਾਈ ਗਈ ਉਹਦੇ ਕਰਕੇ ਅਸੀਂ ਅੰਦਰ ਸਾਰੇ ਨੇ ਭਜ ਨੱਠ ਕਰਕੇ ਅਜੇ ਵੀ ਅੱਗ ਜਿਹੜੀ ਆ ਥੋੜੀ ਥੋੜੀ ਮੱਧ ਮੱਧਮ ਜਿਹੜੀ ਉਹ ਚੱਲ ਰਹੀ ਆ ਲੈਕਟੋਕ ਸ਼ਾਰਟ ਦੇ ਨਾਲ ਘਰ ਦੇ ਵਿੱਚ ਅੱਗ ਲੱਗੀ ਸੀ ਜਿਹਦੇ ਨਾਲ ਘਰ ਦਾ ਕੋਈ ਸਮਾਨ ਸੜ ਕੇ ਨਾਸ ਹੋਇਆ ਵਾ ਜਾਨੀ ਬਿਲਕੁਲ ਜਾਨੀ ਜਿਹੜਾ ਪਟਾਵਾਂ ਜੀ ਮੰਗੇ ਹੋ ਗਾਦੇ ਪ੍ਰਸ਼ਾਸਨ ਕੋਲ ਜੀ ਜੋ ਉਹਨਾਂ ਦਾ ਭਾਂਦਾ ਇੱਕ ਮੁਆਵਜ਼ਾ ਹੁੰਦਾ ਵਾ ਜਿਹਨੂੰ ਆਪਾਂ ਲੋੜਵੇਲੇ ਕਹਿ ਦਿੰਦੇ ਆਂ ਅੱभी ਸਰਕਾਰ ਵੱਲੋਂ ਇੱਕ ਮਦਦ ਦਿੱਤੀ ਜਾਂਦੀ ਆ ਜੋ ਵੀ ਭਰਦੀ ਆ ਡਿਸਟ੍ਰਿਕਟ ਕਾਰਜ ਜੋਗ ਮੰਤਰੀ ਭਰਜ ਸਿੰਘ ਜੀ ਇੱਥੇ ਨੂੰ ਮੈਂ ਬੇਨਤੀ ਕਰਦਾ ਵਾਂ ਤੁਹਾਡੇ ਕੈਮਰੇ ਦੇ ਟੀਵੀ ਦੇ ਮਾਧਿਅਮ ਰਾਹੀਂ ਵੀ ਆ ਕੇ ਇਹਨਾਂ ਦਾ ਹਾਲਚਲ ਪੁੱਛਿਆ ਜਾਵੇ ਪਰਿਵਾਰ ਦਾ ਅਨੁਛੇਤ ਜੀ ਹਾਂ ਜੀ ਹਾਂ ਸਰ ਕੀ ਕਾਰਵਾਈ ਕੀ ਕਰ ਲੋ ਜੀ ਅਰੇ ਕਹਾਂ ਸਾਡੇ ਖਾਤੇ ਬਾਬੇਦਾਰ ਹਾਂ ਮੱਥਾ ਟੇਕਣਾ ਤੇ ਮਦਰ ਭਾਜੀ ਨੇ ਫੋਨ ਕੀਤਾ ਮੈਨੂੰ ਇੱਕ ਲੱਗੀ ਆਇਆ ਥੇ ਢਿਆੜੀ ਚੱਲੰਦੀ ਸੀ ਤੇ ਕਹਿੰਦੇ ਝਮਕੇ ਵੱਜੇ ਲੈੜ ਦੇ ਘੜੀ ਵਧੀ ਲੈੜ ਕੇ ਤੇ ਹੋਰ ਇਹਨਾਂ ਫਰਕ ਹੋ ਗਿਆ ਕੰਮ ਕਿੰਨਾ ਕੋ ਨੁਕਸਾਨ ਹੋ ਗਿਆ ਨੁਕਸਾਨ ਬਹਾ ਹੋ ਗਿਆ ਜੀ ਕਿੰਨਾ ਲਗਭਗ ਕਿੰਨਾ ਤੇ ਕੀ ਕੁਛ ਹੋ ਗਿਆ ਤਰਸ ਗੱਟੀ ਹੈ ਅੱਛਾ ਤੇ ਫੋਹ ਹੈ ਤੇ ਇਹ ਕਸਮਾਨ ਹੈ ਫਿਰ ਦੱਸ ਦਿੰਦੇ ਗੱਡੀਆਂ ਕਿੰਨੀ ਵਜੇ ਪਹੁੰਚੀਏ ਕੋਸਟ ਚੱਤ ਨਹੀਂ ਪਹੁੰਚੇ ਇਹ ਨੂੰ ਮੈਨੂੰ ਪਤਾ ਨਹੀਂ ਕਿੰਨੇ ਕਹੇ ਆਏ ਇਹ ਆ ਦੇਖੋ ਜੀ ਇੱਥੇ ਪੁੱਜਿਆ ਅਸੀਂ ਜਨਰਾਲਾ ਸ਼ਹਿਰ ਦੇ ਵਿੱਚ ਛੋਟੇ ਬਾਜ਼ਾਰ ਨੇ ਪੁਰਾਣਾ ਸ਼ਹਿਰ ਆਏ ਤੇ ਇੱਥੇ ਸ਼ੇਰ ਸਿੰਘ ਦਾ ਘਰ ਆ ਜੀ ਅਸੀਂ ਘਰ ਦੇ ਅੰਦਰ ਵੀ ਸਰਚ ਕੀਤੀ ਆ ਪਰਿਵਾਰਕ ਮੈਂਬਰ ਨਾਲ ਨੇ ਮਹਤਵਰ ਨਾਲ ਨੇ ਔਰ ਕਮੇਟੀ ਦੇ ਵੀ ਨਮਾਇਦੇ ਨਾਲ ਨੇ ਤਿੰਨ ਫਾਇਰ ਬ੍ਰਿਗੇਡਾਂ ਮਂਗਾਈਆਂ ਜੀ ਇਲੈਕਟ੍ਰਿਕ ਸ਼ਾਰਟ ਦੇ ਨਾਲ ਘਰ ਦੇ ਵਿੱਚ ਅੱਗ ਲੱਗੀ ਸੀ ਜਿਸ ਦੇ ਨਾਲ ਘਰ ਦਾ ਕੋਈ ਸਮਾਨ ਸੜ ਕੇ ਨਸ਼ਟ ਹੋਇਆ ਵਾ ਜਾਨੀ ਬਿਲਕੁਲ ਜਾਨੀ ਜਿਹੜਾ ਬਚਾਵ ਆ ਜੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਹੁਣ ਵੀ ਉਹ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਜੀ ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਇਹ ਬੰਦੇ ਨੇ ਜੀ ਆਪਣੇ ਨਗਰ ਕੌਂਸਲ ਤੇ ਲੱਗੇ ਹੋਏ ਨੇ ਤੇ ਠੀਕ ਆ ਫਿਲਹਾਲ ਸਿਚੁਏਸ਼ਨ ਠੀਕ ਆ ਤੇ ਇਹ ਸਹਿਬਨ ਜਿਹੜੀ ਆ ਇਲੈਕਟ੍ਰਿਕ ਸ਼ੋਰ ਨਾਲ ਲੱਗੀ ਮਕਫਾਤ ਕਿੰਨਾ ਕੁ ਲੱਗ ਰਿਹਾ ਦੱਸੋ ਉਹ ਦੇਖੋ ਜੀ ਅਸੀਂ ਸਰਚ ਕਰਦੇ ਆਲੇ ਨਾ ਧੂਆ ਵਗੈਰਾ ਨਿਕਲ ਰਿਹਾ ਵਾ ਜਾ ਕੇ ਸਰਚ ਕਰਦੇ ਆਂ ਦੇਖਦੇ ਆਂ ਸਾਰਾ ਕੁਝ ਜਾਨੀ ਨੁਕਸਾਨ ਨੁਕਸਾਨ ਤੋਂ ਬਚਾ ਜੀ ਮਾਲੀ ਨੁਕਸਾਨ ਹੋਇਆ ਵਾ ਉਹ ਦੇਖ ਲੈਨੇ ਆਂ ਤਾਂ ਨਾਲ ਹੀ ਆਪਣਾ ਕੰਮ ਕਰ ਲਾ ਕੰਮ ਇਹ ਕਾਰਨ ਜੀ ਇਹ ਦੱਸਿਆ ਜਾ ਰਿਹਾ ਜੀ ਆਪਣਾ ਕਿ ਇੱਥੇ ਸ਼ੋਰਟ ਕੋਈ ਆਪਣਾ ਟੀਵੀ ਵਗੈਰਾ ਜਿਹੜਾ ਚੱਲਦੀ ਰਹੀ ਸੀ ਜਿਹਦੀ ਪਰਿਵਾਰਕ ਗੁੱਡਰਾ ਸਾਹਿਬ ਗਿਆ ਸੀ ਉਸ ਤੋਂ ਬਾਅਦ ਉਹ ਇਲੈਕਟ੍ਰਿਕ ਸ਼ੋਰਟ ਦੇ ਕਾਰਨ ਇਹ ਜਿਹੜੀ ਅੱਗ ਜੀ ਲੱਗੀ ਹੈ ਸਰ ਗੱਡੀਆਂ ਗੱਡੀਆਂ ਕਿੰਨੀਆਂ ਆਈਆਂ ਤੇ ਕਿੰਨੀਆਂ ਗੱਡੀਆਂ ਲੱਗੀਆਂ ਫਾੜੀਆਂ ਤੇ ਕਿੰਨੇ ਵਜੇ ਆਈਆਂ ਮੁੰਦਲ ਜੀ ਦੋ ਗੱਡੀਆਂ ਆਈਆਂ ਤੇ ਤੀਜੀ ਗੱਡੀ ਵੀ ਸਾਡੀ ਆ ਰਹੀ ਹੈ ਜੀ ਤੇ ਉਸ ਤੋਂ ਬਾਅਦ ਜੀ ਜਿਉਂ ਹੀ ਸਾਨੂੰ ਇਹ ਮੈਸੇਜ ਆਇਆ ਵਾ ਕਿ ਇੱਥੇ ਇਸ ਇਲਾਕੇ ਅੱਗ ਲੱਗ ਗਈ ਆ ਤੇ ਤੇ ਉਹ ਤੇ ਉਹ ਸਿਰੀਆਂ ਗੱਡੀਆਂ ਉਸ ਵੇ ਇੱਥੇ ਪਿੱਛੇ ਭੇਜੀਆਂ ਗਈਆਂ ਤੇ ਉਹ ਰੱਗ ਤੇ ਕੱਪ ਬਾਲਿਆ ਗਿਆ ਬਹੁਤ ਬਿਲਕੁਲ ਉਸੇ ਜਾਨੀ ਨੁਕਸਾਨ ਕੀ ਐ ਸਰ ਹੋਰ ਜਾਨੀ ਨੁਕਸਾਨ ਕੋਈ ਨਹੀਂ ਆ ਜੀ ਪ੍ਰਸ਼ਾਸਨ پورے ਮੌਕੇ ਤੇ ਕੌਣ ਤੇ ਸਰ ਹਾਂਜੀ ਪ੍ਰਸ਼ਾਸਨ ਦਾ ਮੌਕੇ ਤੇ ਆਇਆ ਗਿਆ ਜੀ ਪੁਲਿਸ ਡਿਪਾਰਟਮੈਂਟ ਨਗਰ ਕੌਂਸਲ ਦੇ ਅਧਿਕਾਰੀ ਹੋਰ ਜੀ ਮਤਲਬ ਜੋ ਸ਼ਾਇਦ ਹੀ ਸੋਸ਼ਲ ਮਤਲਬ ਆਪਣੇ ਉਹ ਵੀ ਇੱਥੇ ਆਏ ਨੇ ਬਾਕੀ ਮਤਲਬ ਜਿਹੜਾ ਅੱਗ ਤੋਂ ਕਿਸ ਤਰੀਕੇ ਵੀ ਕੱਪੂ ਪਾਇਆ ਜਾ ਸਕੇ ਪਰਿਵਾਰ ਨੂੰ ਕੀ ਕਿਸਮ ਦੇ ਹੋਰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ ਨੁਕਸਾਨ ਕਿੰਨਾ ਹੋ ਗਿਆ ਤੁਹਾਡੇ ਨਾਲ ਸਾਂਝੀ ਹੁੰਦੀ ਅંદર ਕਾਫੀ ਧੂਆ ਹੁੰਦੇ ਕਾਰਨ ਕੁਝ ਪਤਾ ਨਹੀਂ ਲੱਗ ਰਿਹਾ ਜਦੋਂ ਸਾਰਾ ਇਸ ਚੀਜ਼ ਨੂੰ ਸਾਡੇ ਫਾਇਰ ਬਰੇਡਰ ਅਧਿਕਾਰੀ ਨੂੰ ਫਾਈਨਲ ਕਰ ਲੈਣਗੇ ਸਾਫ ਸਫਾਈ ਹੋ ਜਾਏਗਾ ਉਸ ਤੋਂ ਹੀ ਬਲ ਸਪਸ਼ਟ ਹੋਗਾ ਕਿ ਕਿੰਨਾ ਕੁ ਨੁਕਸਾਨ ਹੋਇਆ ਕਿੰਨਾ ਜੀ ਮੈਂ ਜੀ ਕੀ ਗੱਲ ਕੀ ਹੈ ਜਦੋਂ ਮੈਂ ਜੀ ਮੈਂ ਇਹਨਾਂ ਦਾ ਗਵਾਂਢੀਆ ਚਾਰ ਪੰਜ ਘਰ ਦੂਰ ਹੈ ਜੀ ਜਦੋਂ ਪਤਾ ਲੱਗਾ ਉਸ ਵੇਲੇ ਆਪਾਂ ਮਾਨਯੋਗ ਡੀਐਸਪੀ ਸਾਹਿਬ ਰਵਿੰਦਰ ਸਿੰਘ ਜੀ ਨੂੰ ਫੋਨ ਕੀਤਾ ਐਸਐਟਐਲ ਸਾਹਿਬ ਨੂੰ ਕੀਤਾ ਫਾਇਰ ਬਰੇਡ ਨੂੰ ਕੀਤਾ ਭਾਈ ਨੂੰ ਕੀਤਾ ਵਿਨਨ 10 ਮਿੰਟ ਆ ਗਏ ਪਰ ਜਿਹੜੀ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਛੋਟੀ ਗੱਡੀ ਦਾ ਕਾਬੂ ਨੂੰ ਪਾਇਆ ਗਿਆ ਉਸ ਤੋਂ ਬਾਅਦ ਵੱਡੀ ਫਾਇਰ ਬ੍ਰਿਗੇਡ ਮਂਗਾਈ ਗਈ ਉਹਦੇ ਕਰਕੇ ਅਸੀਂ ਅੰਦਰ ਸਾਰੇ ਨੇ ਭਜ ਨਾਠ ਕਰਕੇ ਅਜੇ ਵੀ ਅੱਗ ਜਿਹੜੀ ਆ ਥੋੜੀ ਥੋੜੀ ਮੱਧ ਮੱਧਮ ਜਿਹੜੀ ਉਹ ਚੱਲ ਰਹੀ ਹੈ। ਨੁਕਸਾਨ ਕਿੰਨਾ ਹੋ ਗਿਆ ਸਰ ਜੀ ਨੁਕਸਾਨ ਜੇ ਸਾਹ ਉਹ ਨਾ ਮੈਂ ਜੀ ਉਦੋਂ ਦਾ ਅੰਦਰ ਹੀ ਆ ਮੈਂ ਜੋ ਆਪਣੇ ਹਾਲਾਤ ਨਾਲ ਵੇਖਿਆ ਜੀ ਜੋ ਇਹਨਾਂ ਦਾ ਬੈੱਡ ਆ ਜੋ ਇਹਨਾਂ ਦੀ ਅਲਮਾਰੀ ਆ ਜੋ ਇਹਨਾਂ ਦੇ ਕੀਮਤੀ ਕਾਗਜ਼ ਆਤੀ ਜੋ ਮੇਰੇ ਮੁਤਾਬਕ ਆ ਜੋ ਮੈਂ ਅੰਦਰ ਵੇਖਿਆ ਕਿਉਂਕਿ ਮੈਂ ਅੰਦਰ ਤੱਕ ਮੈਂ ਗਿਆ ਮੈਂ ਅਲਮਾਰੀ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਆ ਜਿਵੇਂ ਮੈਂ ਤੁਹਾਨੂੰ ਲੱਗ ਹੀ ਰਿਹਾ ਹੋਊਗਾ ਕਿ ਮੱਕੇ ਤੇ ਆ ਪਰ ਉਹਦੇ ਵਿੱਚ ਜਿਹੜਾ ਲਗਭਗ ਸਾਰਾ ਕੁਝ ਸੜ ਗਿਆ ਜਿਹੜਾ ਸਵਾ ਚੁੱਕਿਆ ਜੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੀ ਜੋ ਗਲੀ ਗਵਾਂੜਿਆ ਸਾਰਿਆਂ ਨੇ ਆਪਣਾ ਜੋ ਭਾਜ ਨਾਟ ਕੀਤੀ ਆ ਮਹਿਕਮੇ ਵੱਲੋਂ ਵੀ ਚਲੋ ਪੰਜਾਬ ਪੁਲਿਸ ਵੱਲੋਂ ਵੀ ਫਾਇਰ ਬ੍ਰਿਗੇਡ ਵੱਲੋਂ ਵੀ ਚਲੋ ਅੱਗ ਲੱਗ ਗਈ ਆ ਕਿਉਂਕਿ ਉਹਦੇ ਪਿੱਛੇ ਜਿਹੜਾ ਵਾ ਹਵਾ ਦਾ ਕੋਈ ਉਹ ਹੈ ਨਹੀਂ ਸੀ ਕਿ ਜਿੱਤੋਂ ਕ੍ਰਾਸ ਹੋ ਸਕਦੀ ਉਹਦੇ ਕਰਕੇ ਜਿੰਨਾ ਵੀ ਉਹ ਅੱਗ ਦਾ ਜਿੰਨਾ ਦਬਾਇਓ ਸਾਰਾ ਇੱਕ ਪਾਸੇ ਹੀ ਉਹਦੇ ਕਰਕੇ ਕਾਫੀ ਮਤਲਬ ਨੁਕਸਾਨ ਇਹਨਾਂ ਦਾ ਹੋਇਆ ਜੀ ਮੰਗ ਪਰਿਵਾਰ ਵਾਲੇ ਦੱਸਣਗੇ ਜੀ ਜੋ ਵੀ ਪਰਿਵਾਰ ਦੀ ਮੰਗ ਹੋਗੀ ਪਰ ਜੋ ਮੈਂ ਮੇਰੇ ਦੇਖਣ ਮਤਾਬਕ ਅੰਦਰ ਉਦੋਂ ਦਾ ਮੈਂ ਆਪਣਾ ਜਿੰਨਾ ਕਿ ਮੇਰੇ ਸਾਡੇ ਪੈਰ ਕੰਮ ਕਰਦੇ ਜੀ ਮੈਂ ਆਪਣੀ ਪੱਜ ਨਟ ਕੀਤੀ ਆ ਉਹਦੇ ਮਤਾਬਕ ਇਹਨਾਂ ਦਾ ਨੁਕਸਾਨ ਜਿਹੜਾ ਅੰਦਰ ਕਾਫੀ ਹੋ ਚੁੱਕਾ ਜੀ ਅੱਗ ਲੱਗਰ ਦਾ ਕਾਰਨ ਜੀ ਸਹੀ ਤੌਰ ਤੇ ਤੇ ਸਮਝ ਨਹੀਂ ਆਇਆ ਕਿ ਇਹ ਉਸ ਵੇਲੇ ਗੁਰਦੁਆਰਾ ਬਾਬਾ ਬੰਦਾਲ ਸਾਹਿਬ ਸੀ ਕੇ ਮੱਥਾ ਟੇਕਣ ਗਏ ਤੇ ਅਸੀਂ ਵੀ ਗੁਰਦੁਆਰਾ ਬਾਬਾ ਬੰਦਾਲ ਸਾਹਿਬ ਸੀ ਕੁਦਰਤੀ ਬੈਠੇ ਉੱਥੇ ਬੈਠੇ ਇਹਨਾਂ ਨੂੰ ਫੋਨ ਆਇਆ ਇਹਨਾਂ ਦੇ ਭਰਾ ਦਾ ਵੱਡੇ ਦਾ ਵੀ ਘਰ ਦੇ ਵਿੱਚ ਚੰਗਿਆੜੇ ਵਗੈਰਾ ਲੱਗੇ ਆ ਤੇ ਸ਼ਾਰਟ ਹੋ ਰਹੀ ਆ ਤੇ ਜਦੋਂ ਅਸੀਂ ਭੱਜੇ ਆਂ ਤੇ ਰਾਹ ਚੋਂਦਿਆਂ ਮੈਂ ਇਹਨੂੰ ਪੁੱਛਿਆ ਵੀ ਕੀ ਗੱਲ ਕਿੰਨਾ ਮੈਂ ਸਾਰੀਆਂ ਚੀਜ਼ਾਂ ਬੰਦ ਕੀਤੀਆਂ ਇਕੱਲੀ LED ਚੱਲਦੀ ਰਹਿ ਗਈ ਸੀ ਤੇ ਜਿੱਥੋਂ ਡਾਊਟ ਜਾਂਦਾ ਵੀ LED ਦਾ ਸ਼ਾਰਟ ਹੀ ਸ਼ਾਰਟ ਹੋ ਗਿਆ ਵਾ ਤੇ ਉਹਦੇ ਨਾਲ ਜੋ ਅੰਦਰ ਉਹਨਾਂ ਦਾ ਕੀਮਤੀ ਸਮਾਨ ਸੀ ਬੈੱਡ ਸੋਫੇ ਮਤਲਬ ਕਿ ਕੋਈ ਵੀ ਚੀਜ਼ ਨਹੀਂ ਬਚੀ ਉਹਨਾਂ ਦਾ ਪੈਸਾ ਤੇ ਲਾ ਸਭ ਕੁਝ ਮਿੱਟੀ ਹੋ ਗਿਆ ਹਰ ਇੱਕ ਚੀਜ਼ ਮਿੱਟੀ ਹੋ ਗਈ ਆ ਕਿੰਨੇ ਚਿਰ ਦੇ ਵਿੱਚ ਕਿੰਨੀ ਦਾ ਮਕਾਨ ਹੋ ਗਿਆ ਮੰਨ ਲਏ ਚੱਲ ਗਿਆ ਵੀ ਅਸੀਂ ਉੱਥੋਂ ਜਦੋਂ ਤੁਰੇ ਆ ਫੋਨ ਗਿਆ ਵਾ ਤੇ ਇਹ ਵੀ ਕਰੋ ਜਿਓ ਤੁਰੇ ਆ ਕੋਈ ਅੱਧੇ ਘੰਟੇ ਦੇ ਵਿੱਚ ਵਿੱਚ ਮਿਨੀਮਮ ਸਭ ਨੁਕਸਾਨ ਹੋ ਗਿਆ ਤੇ ਫਾਇਰ ਗੱਡੀ ਕੁਝ ਕਿਸ ਤਰ੍ਹਾਂ ਮੌਕੇ ਤੇ ਫਾਇਰ ਵਗੈਰ ਗੱਡੀ ਨੂੰ ਜੀ ਖੁਦ ਮੈਂ ਆਪ ਹੀ ਲੈਣ ਗਿਆ ਸੀ ਚਲੋ ਸਾਡੇ ਐਕਸ਼ਨ ਸਾਹਿਬ ਆ ਬਲਵਿੰਦਰ ਜੀ ਇਹਨਾਂ ਨੇ ਕਾਫੀ ਸਾਥ ਦਿੱਤਾ ਵਾ ਤੇ ਮੈਂ ਪਹਿਲਾਂ ਪਹੁੰਚਿਆ ਸੀ ਉਸ ਸਮੇਂ ਮੈਂ ਸ਼ਾਇਦ ਆਪਣੇ ਕਿਤੇ ਫੀਲਡ ਦੇ ਵਿੱਚ ਹੋਣਗੇ ਤੇ ਛੋਟੀ ਗੱਡੀ ਲਿਆਂਦੀ ਸੀ ਚਲੋ ਇਹ ਥੋੜੀ ਦਿੱਕਤ ਆਈ ਵੀ ਛੋਟੀ ਗੱਡੀ ਨਾ ਥੋੜੀ ਮਤਲਬ ਕਿ ਪ੍ਰੋਬਲਮ ਦਿੱਤੀ ਆ ਫਿਰ ਵੱਡੀ ਗੱਡੀ ਨੇ ਆ ਕੇ ਕਵਰ ਕੀਤਾ ਵਸਾਲਾ ਜਾਨੀ ਨੁਕਸਾਨ ਤੇ ਜੋ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੀ ਉਹ ਸਾਰੇ ਆਪ ਘਰ ਤੋਂ ਬਾਹਰ ਸੀ ਉਸ ਮ ਤੇ ਇਹ ਸਭ ਤੋਂ ਪਹਿਲਾਂ ਆ ਕੇ ਮੈਂ ਉਹਨਾਂ ਦੇ ਨਾਲ ਸਿੰਲਡਰ ਕਢਾਏ ਆ ਤੇ ਕਿਉਂਕਿ ਸਿੰਲਡਰ ਕੱਢਣ ਦਾ ਕਾਰਨ ਇਹ ਹੋਏ ਵੀ ਲਾਗੇ ਬੰਨੇ ਕੋਈ ਨੁਕਸਾਨ ਨਾ ਹੋਵੇ ਬਿਲਡਿੰਗ ਨੂੰ ਤੇ ਇਹ ਆ ਵੀ ਸਮਾਨ ਦਾ ਉਹਨਾਂ ਦਾ ਟੋਟਰੀ ਵੇਖੋ ਮਿਹਨਤੀ ਬੰਦਾ ਵਾ ਸਲਾਈ ਮਸ਼ੀਨ ਦੀ ਦੁਕਾਨ ਆ ਹੈ ਤੇ ਕੁਛ ਵੀ ਨਹੀਂ ਉਹਨਾਂ ਕੋ ਵਿਚਾਰਿਆ ਕੋਈ ਕੀ ਮੰਗ ਕਰ ਰਹੀ ਮੰਗ ਇਹੋ ਕਰਦੇ ਪ੍ਰਸ਼ਾਸਨ ਕੋ ਜੀ ਜੋ ਉਹਨਾਂ ਦਾ ਬੰਦਾ ਇੱਕ ਮੁਆਵਜ਼ਾ ਹੁੰਦਾ ਵਾ ਜਿਹਨੂੰ ਆਪਾਂ ਲੋੜ ਵੇਲੇ ਕਹਿ ਦਿੰਦੇ ਆ ਵੀ ਸਰਕਾਰ ਵੱਲੋਂ ਇੱਕ ਮਦਦ ਦਿੱਤੀ ਜਾਂਦੀ ਆ ਜੋ ਵੀ ਭਰਦੀ ਆ ਡਿਸਟ੍ਰਿਕਟ ਕਾਰਜ ਜੋਗ ਮੰਤਰੀ ਭਰਜ ਸਿੰਘ ਹੀਟਿਓ ਨੂੰ ਮੈਂ ਬੇਨਤੀ ਕਰਦਾ ਵਾਂ ਤੁਹਾਡੇ ਕੈਮਰੇ ਦੇ ਟੀਵੀ ਦੇ ਮਾਧਿਅਮ ਰਾ ਵੀ ਆ ਗਏ ਨਾ ਦਾ ਹਾਲ ਚਾਲ ਪੁੱਛਿਆ ਜਾਵੇ ਪਰਿਵਾਰ ਦਾ ਕਿਉਂਕਿ ਸਾਡੇ ਚਾਚੀ ਜੀ ਜਿਹੜੇ ਆ ਉਹ ਚਲੋ ਅਸੀਂ ਦੱਸ ਨਹੀਂ ਸਕਦੇ ਕਿ ਕੈਂਸਰ ਦੀ ਬਹੁਤ ਵੱਡੀ ਸਟੇਜ ਤੋਂ ਆ ਗੁਜ਼ਰੇ ਤੇ ਉਹਨਾਂ ਦਾ ਮਰਬਲ ਕੀ ਇੱਕ ਦਿਲ ਵੀ ਇੱਡਾ ਨਹੀਂ ਹੈਗਾ ਵੀ ਉਹ ਇੰਨਾ ਵੱਡਾ ਦੁੱਖ ਚੱਲ ਸਕਣਾ